ਪਿਛਲੇ ਹਫਤੇ ਦੀ ਗੱਲ ਆ, ਲੰਘ ਕੇ ਗਿਆ। ਭਾਈ ਲੱਡੂ ਜੀ, ਇਹਨਾਂ ਦੇ ਭਾਈ ਵੱਡੇ ਸੀ, ਬਿਮਾਰ ਹੋਏ, ਬੜਾ ਆਪਣੀ ਉਹਨਾਂ ਨੂੰ ਇਲਾਜ ਕਰਾਇਆ। ਤੇ ਇਲਾਜ ਉਦੋਂ ਹੀ ਹੁੰਦਾ ਆ ਜਦੋਂ ਅੰਦਰ ਥੋੜੀ ਐਨਰਜੀ ਹੋਵੇ, ਅੰਦਰ ਤਾਕਤ ਹੋਵੇ, ਤੇ ਰੋਗ ਉਦੋਂ ਹੀ ਕੱਟੇ ਜਾਂਦੇ ਆ। ਖਿਆਲ ਕਰੋ, ਪਰਹੇਜ਼ ਹੋਵੇਗਾ, ਦਵਾਈ ਫੇਰ ਅਸਰ ਕਰਦੀ ਹੈ ਨਾਲ ਪਰਹੇਜ਼, ਦਵਾ ਦੇ ਨਾਲ ਪਰਹੇਜ਼। ਤੇ ਜੇ ਦੁਆ ਕੀਤੀ ਤੇ ਪਰਹੇਜ਼ ਕੋਈ ਵੀ ਨਹੀਂ, ਬੋਲੋ ਦੁਆ ਕੀਤੀ ਤੇ ਪਰਹੇਜ਼ ਕੋਈ ਵੀ ਨਹੀਂ, ਤੇ ਫਿਰ ਦਵਾਈ ਅਸਰ ਨਹੀਂ ਕਰਦੀ, ਦਵਾ ਅਸਰ ਨਹੀਂ ਕਰਨਾ। ਦਵਾ ਉਦੋਂ ਬਹੁਤ ਫਾਇਦੇਮੰਦ ਹੋਵੇਗੀ ਜਦੋਂ ਤੁਸੀਂ ਆਖਾ ਮੰਨੋਗੇ ਸੰਤਾਂ ਦਾ। ਬੋਲੇ ਹਾਲੇਲੂਇਆ, ਹਾਲੇਲੂਇਆ। ਸੇਵਕ ਦਾ ਆਖਾ ਮੰਨਣਾ, ਬੋਲੋ ਸੇਵਕ ਦਾ ਆਖਾ ਮੰਨਣਾ, ਉਹਦੇ ਉੱਤੇ ਅਸਰ ਕਰਨਾ ਵੀ ਨਹੀਂ, ਸਾਡੇ ਸੰਤਾਂ ਨੇ, ਸਾਡੇ ਸੇਵਕਾਂ ਨੇ ਸਾਨੂੰ ਹੁਕਮ ਕੀਤਾ, ਮੰਨਣਾ ਹੀ ਮੰਨਣਾ ਹੈ। ਇਹ ਆਪਣੀ ਮਰਜ਼ੀ ਦੇ ਹੁਕਮ ਕੋਈ ਨਹੀਂ ਆਪਾਂ ਚਲਾਉਂਦੇ। ਆਪਣੀ ਮਰਜ਼ੀ ਦਾ ਇੱਕ ਵੀ ਹੁਕਮ ਜਿੱਥੋਂ ਤੱਕ ਹੋ ਸਕੇ ਤੇ ਅਸੀਂ ਕਹਿੰਦੇ ਹਾਂ ਵੀ ਪ੍ਰਭੂ ਦੀ ਮਰਜ਼ੀ ਹੋਵੇ, ਜੋ ਤੁਹਾਨੂੰ ਕਰੀਏ, ਆਗਿਆ ਦਈਏ, ਉਹ ਸਿਰਫ ਪਰਮੇਸ਼ਵਰ ਦੀ ਆਗਿਆ ਹੋਵੇ। ਜਦੋਂ ਤੁਸੀਂ ਉਸ ਆਗਿਆ ਦੀ ਪਾਲਣਾ ਕਰੋਗੇ ਤੇ ਫਿਰ ਦੇਖਿਓ ਪ੍ਰਭੂ ਦੀ ਕਿਰਪਾ ਕਿੰਨੀ ਆਂਦੀ ਹੈ। ਬੋਲੇ ਹਾਲੇਲੂਇਆ, ਹਾਲੇਲੂਇਆ। ਬਹੁਤ ਖੁਦਾ ਦੀ ਆਸੀਸ ਆਵੇਗੀ। ਕਿੱਥੇ ਹੁਕਮ ਚਲਾਉਂਦਾ ਆ? ਹੁਕਮ ਦੇ ਵਿੱਚ ਹੀ ਤੇ ਹੁਕਮ ਚਲਾਉਂਦਾ ਹੈ। ਤੇ ਜਦੋਂ ਹੁਕਮ ਤੋਂ ਬਾਹਰ ਹੋ ਗਿਆ, ਮੁਸਰਮ ਬੇਟਾ, ਧਿਆਨ ਨਾਲ ਸੁਣੋ ਭੈਣੋ ਭਾਈਓ, ਰਾਜੇ ਦਾ ਪੁੱਤਰ ਰਾਜੇ ਦੇ ਹੁਕਮ ਵਿੱਚ ਹੈ ਤੇ ਹੁਕਮ ਚਲਾ ਰਿਹਾ ਹੈ। ਤੇ ਜਦੋਂ ਹੁਕਮ ਤੋਂ ਬਾਹਰ ਚਲਾ ਗਿਆ, ਆਪਣੀ ਮਰਜ਼ੀ ਕਰ ਰਿਹਾ, ਤੇ ਹੁਣ ਰੋਟੀ ਤੋਂ ਵੀ ਮੁਹਤਾਜ ਹੋ ਗਿਆ, ਰੋਟੀ ਨਹੀਂ ਮਿਲ ਰਹੀ। ਚਲ ਗਿਆ ਕੰਮ ਵਾਲੇ ਕੋਲ, ਕਿਸੇ ਕੋਲੋਂ, ਕਹਿੰਦਾ ਵੀ ਜੋ ਸੂਰ ਖਾਂਦੇ ਆ ਉਹਨਾਂ ਸਿੱਲੜਾਂ ਦੇ ਨਾਲ ਢਿੱਡ ਭਰਨਾ ਪੈਣਾ ਈ। ਕਿੱਥੇ ਚੰਗੇ ਚੰਗੇ ਭੋਜਨ ਪਦਾਰਥ ਖਾਂਦਾ ਹੈ, ਪਰ ਵੇਖੋ ਬੜੇ ਵਧੀਆ ਆਲੀਸ਼ਾਨ ਬੈੱਡ ਦੇ ਉੱਤੇ ਆਰਾਮ ਕਰਦਾ ਹੈ, ਘਰ ਵਧੀਆ, ਕਿੱਥੇ ਸੂਰਾਂ ਵਾਲਾ ਘਰ ਉੱਥੇ ਰਹਿ ਰਿਹਾ। ਕਿਹੜੀ ਗੱਲੋਂ ਭਲਾ? ਮਰਜ਼ੀ, ਬੋਲੋ ਮਰਜ਼ੀ ਆਪਣੀ। ਇਸ ਵਚਨ ਦੀ ਮਰਜ਼ੀ ਚੇਤੇ ਰੱਖੋ। ਅੱਜ ਬਹੁਤ ਭੈਣ ਭਾਈ ਆ ਲੋਕਾਂ ਦੀਆਂ ਗੱਲਾਂ ਸੁਣ ਕੇ, ਸੰਸਾਰ ਦੇ ਲੋਕਾਂ ਦੀਆਂ ਗੱਲਾਂ ਸੁਣ ਕੇ ਪ੍ਰਭਾਵਿਤ ਹੋ ਜਾਂਦੇ ਆ, ਪ੍ਰਭਾਵਿਤ ਹੋ ਜਾਂਦੇ ਆ ਲੋਕਾਂ ਦੀਆਂ ਗੱਲਾਂ ਸੁਣ ਕੇ। ਕੋਈ ਦੱਸ ਦਵੇ ਉਦਾਂ ਮੰਨ ਲੈਂਦੇ ਆ। ਤੁਹਾਡੇ ਜੀਵਨ ਚੋਂ ਵਚਨ ਨਹੀਂ ਜਾਣਾ ਚਾਹੀਦਾ।
ਯਾਦ ਰੱਖੋ, ਉਹਨੂੰ ਬੜਿਆਂ ਨੇ ਆ ਕੇ ਕਿਹਾ ਹੋਵੇਗਾ, ਤੂੰ ਛੱਡ ਪਰਾਂ, ਇੱਥੋਂ ਚੱਲ ਜਾ, ਚੰਗਾ ਰਹੇਗਾ, ਵਧੀਆ ਟੌਰ ਨਾਲ, ਇੱਥੇ ਤੇਰਾ ਬਾਪ ਤੈਨੂੰ ਹੁਕਮ ਚਲਾਉਂਦਾ ਰਹਿੰਦਾ ਆ, ਨਿਕਲ ਜਾ ਬਾਹਰ ਇਹਦੇ ਹੁਕਮ ਤੋਂ। ਬੜਾ ਕੁਝ ਇਦਾਂ ਹੀ ਆਨੰਦ ਦੇ ਨਾਲ। ਪਰ ਅੱਜ ਸੰਸਾਰ ਦੇ ਵਿੱਚ ਵੀ ਇਸ ਤਰ੍ਹਾਂ ਦੇ ਲੋਕ ਹੁੰਦੇ ਆ ਜਿਹੜੇ ਤੁਹਾਨੂੰ ਆਪਣੇ ਸੇਵਕ ਦੇ ਅਧੀਨ ਰਹਿਣ ਤੋਂ ਤੁਹਾਨੂੰ ਬਾਹਰ ਕੱਢ ਦਿੰਦੇ ਆ। ਛੱਡ ਪਰਾਂ, ਕੋਈ ਗੱਲ ਨਹੀਂ ਗੀ, ਸੇਵਕ ਦੇ ਕੀ, ਕੋਈ ਗੱਲ ਨਹੀਂ, ਤੈਨੂੰ ਹੋਰ ਸੇਵਕ ਲੈ ਜਾਣਾ, ਹੋਰ ਸੇਵਕਾਂ ਕੋਲੋਂ ਲੈ ਜਾਣਾ ਤੈਨੂੰ। ਪਰ ਯਾਦ ਰੱਖੋ, ਸੇਵਕ ਬਦਲਦੇ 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 ਜਾਓਗੇ, ਪਰ ਜਦੋਂ ਬਹੁਤੇ ਸੇਵਕ ਬਦਲਦੇ ਗਏ, ਇਹ ਜਿਹੜਾ ਇਹਦਾ ਸਟੈਂਡ ਦਾ ਪੇਚ ਹੈ ਨਾ, ਆਹ ਸੁਣੋ, ਆਹ ਸਟੈਂਡ ਚੱਲ ਰਿਹਾ, ਤੇ ਇਹਨੂੰ ਰੰਗ ਬਰੰਗੇ ਥਾਂ ਜਦੋਂ ਕੱਸਾਂਗੇ ਨਾ, ਇਹਨੂੰ ਰੰਗ ਬਰੰਗੇ ਥਾਂ ਜਦੋਂ ਇਸ ਪੇਚ ਨੂੰ ਕੱਸਾਂਗੇ ਤੇ ਫ੍ਰੀ ਹੋ ਜਾਣਾ ਆ। ਬੋਲੋ, ਹੋਏਗਾ ਕਿ ਨਹੀਂ? ਜਿੱਥੇ ਹੈਗਾ ਉੱਥੇ ਰਹੇਗਾ, ਸਹੀ ਰਹੇਗਾ। ਅੱਜ ਤੁਹਾਨੂੰ ਰੰਗ ਬਰੰਗ ਵਿਖਾਲਣ ਵਾਸਤੇ ਬੜੇ ਆਂਢ ਗੁਆਂਢ ਦੇ ਲੋਕ ਕਹਿਣਗੇ, ਉਹ ਸਾਡਾ ਆਜੋ ਤੁਹਾਨੂੰ ਉੱਥੇ ਖੜੀਏ, ਉਹ ਫਲਾਣੇ ਥਾਂ ਖੜੀਏ। ਅੱਜ ਕੱਲ੍ਹ ਤੇ ਬੜੇ ਚਰਚ ਖੁੱਲ ਗਏ। ਪਰ ਭੁੱਲਿਓ ਨਾ, ਅਧੀਨ ਰਹੋਗੇ ਸੇਵਕ ਦੇ ਤੇ ਬਣੇ ਰਹੋਗੇ। ਪਰ ਜੇਕਰ ਤੁਸੀਂ ਇੱਕ ਵਾਰੀ ਖੁੰਝ ਗਏ, ਇੱਕ ਵਾਰੀ ਪੈਰ ਨਿਕਲ ਗਏ, ਤੇ ਫਿਰ ਤੇਰੇ ਪੈਰ ਨਹੀਂ ਲੱਗਣੇ। ਅੱਜ ਜਿਨ੍ਹਾਂ ਦੇ ਪੈਰ ਉਖੜੇ ਆ, ਉਹਨਾਂ ਦਾ ਹਾਲਾਤ ਵੇਖੋ ਪੁੱਛ ਕੇ, ਕੰਨਾਂ ਨੂੰ ਹੱਥ ਲਾਉਂਦੇ ਆ। ਮੈਂ ਕਈ ਵਾਰੀ ਸੁਣਿਆ ਹੈ, ਕੰਨਾਂ ਨੂੰ ਹੱਥ ਲਾਉਂਦੇ ਆ ਜਿਹੜੇ ਚਲਤੇ ਗਏ ਆ, ਪਰ ਮੁੜ ਨਹੀਂ ਆ, ਪੈਰ ਨਹੀਂ ਲੱਗ ਰਹੇ, ਉਖਣੇ ਆ, ਬਸ ਉਖਣੇ ਆ, ਰੋੜੇ ਪਏ ਆ। ਅੱਜ ਰੋੜੇ ਨਾ ਪਿਓ, ਜੇ ਖੁਦਾ ਨੇ ਲਾਤਾ ਆ ਤੇ ਲੱਗੇ ਰਹੋ। ਬੋਲੇ ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਬਹੁਤ ਚੰਗੇ ਰਹੋਗੇ। ਮੁਸਰਮ ਜਿਹੜਾ ਸੀ ਬਾਪ ਦੇ ਵਿੱਚ ਅਧੀਨ ਸੀ, ਬੜਾ ਵਧੀਆ, ਪਰ ਜਿੱਦਣ ਬਾਹਰ ਚਲਾ ਗਿਆ, ਵੇਖੋ ਸੂਰਾਂ ਵਾਲੇ ਘਰ ਵਿੱਚ ਰਹਿੰਦਾ। ਹੁਣ ਕਹਿੰਦਾ ਸੁਰਤ ਕਰ ਲਈ, ਕੰਨ ਫੜ ਲਏ ਆਪਣੇ, ਕਹਿੰਦਾ ਹੁਣ ਮੈਂ ਆਪਣੇ ਬਾਪ ਦੇ ਕੋਲ ਜਾਵਾਂਗਾ ਤੇ ਕੀ ਕਰਾਂਗਾ? ਪੜ੍ਹੀਏ ਜੀ ਅੱਗੇ।
ਮੈਂ ਉੱਠ ਕੇ ਆਪਣੇ ਪਿਓ ਕੋਲ ਜਾਵਾਂਗਾ।
ਕਹਿੰਦਾ ਮੈਂ ਖੜਾ ਹੋ ਕੇ ਆਪਣੇ ਪਿਓ ਦੇ ਕੋਲ ਜਾਵਾਂਗਾ ਉਸ ਨੂੰ ਇਹ ਗੱਲ ਕਵਾਂਗਾ,
ਅਤੇ ਉਸ ਨੂੰ ਆਖਾਂਗਾ, ਪਿਤਾ ਜੀ, ਮੈਂ ਅਸਮਾਨ ਦੇ ਵਿਰੁੱਧ ਤੇ ਤੁਹਾਡੇ ਅੱਗੇ ਗੁਨਾਹ ਕੀਤਾ ਹੈ।
ਕਹਿੰਦਾ ਮੈਂ ਜ਼ਮੀਨ ਤੇ ਅਸਮਾਨ ਦੇ ਵਿਰੁੱਧ ਤੇ ਤੁਹਾਡੇ ਅੱਗੇ ਗੁਨਾਹ ਕਰ ਲਿਆ ਹੈ। ਕੰਨ ਫੜ ਲਿਆ। ਹਾਂਜੀ।
ਹੁਣ ਮੈਂ ਇਸ ਯੋਗ ਨਹੀਂ
ਮੈਂ ਇਸ ਯੋਗ ਨਹੀਂ
ਜੋ ਫੇਰ ਤੁਹਾਡਾ ਪੁੱਤਰ ਸਦਾਵਾਂ।
ਕਹਿੰਦਾ ਮੈਂ ਫੇਰ ਤੁਹਾਡਾ ਪੁੱਤਰ ਸਦਾਵਾਂ।
ਮੈਨੂੰ ਆਪਣੇ ਕਾਮਿਆਂ ਵਿੱਚੋਂ ਇੱਕ ਜਿਹਾ ਰੱਖ ਲਓ।
ਕੰਨ ਫੜ ਕੇ ਤੇ ਮੋੜਨ ਡਿਆ ਆ। ਕਹਿੰਦਾ ਆਪਣੇ ਕਾਮਿਆਂ ਜਿਹਾ ਮੈਨੂੰ ਰੱਖ ਲਓ। ਹਾਂਜੀ।
ਸੋ ਉਹ ਉੱਠ ਕੇ ਆਪਣੇ ਪਿਓ ਕੋਲ ਗਿਆ।
ਹੁਣ ਉੱਠ ਬੈਠਾ ਤੇ ਮੁੜ ਆਇਆ।
ਗਲਤੀਆਂ ਛੱਡਤੀਆਂ ਤੇ ਮੁੜ ਕੇ ਆ ਗਿਆ ਆਪਣੇ ਬਾਪ ਦੇ ਕੋਲ।
ਪਰ ਉਹ ਅਜੇ ਦੂਰ ਹੀ ਸੀ
ਅਜੇ ਦੂਰ ਹੀ ਆਉਣ ਡਿਆ ਬਾਪ ਦੇ ਵੱਲ। ਹਾਂਜੀ।
ਕਿ ਉਹਦੇ ਪਿਓ ਨੇ ਉਹਨੂੰ ਡਿੱਠਾ
ਉਹਦੇ ਪਿਓ ਨੇ ਉਹਨੂੰ ਵੇਖਿਆ,
ਅਤੇ ਉਸ ਨੂੰ ਤਰਸ ਆਇਆ
ਪਿਓ ਨੂੰ ਤਰਸ ਆ ਗਿਆ, ਬਾਪ ਨੂੰ।
ਔਰ ਦੌੜ ਕੇ ਗਲੇ ਲਾ ਲਿਆ
ਯਾਦ ਰੱਖੋ, ਤੁਹਾਡਾ ਪਰਮੇਸ਼ਵਰ ਤਰਸਵਾਨ ਆ। ਤੁਸੀਂ ਮੁੜੋ ਤੇ ਸਹੀ, ਤੁਹਾਨੂੰ ਹੱਥਾਂ ਉੱਤੇ ਚੁੱਕ ਲਏਗਾ। ਤੁਸੀਂ ਜਿੰਨੇ ਮਰਜ਼ੀ ਗੁਨਾਹ ਕੀਤੇ ਆ, ਅੱਜ ਆਪਣੇ ਪਾਪਾਂ ਦਾ ਪਛਤਾਵਾ ਕਰ ਲਓ, ਪ੍ਰਭੂ ਵੱਲ ਨੂੰ ਮੁੜਿਓ। ਤਰਸ ਆ ਗਿਆ ਬਾਪ ਨੂੰ। ਪੜ੍ਹੀਏ ਜੀ।
ਅਤੇ ਉਹਨੂੰ ਚੁੰਮਿਆ।
ਕੀ ਕਰ ਲਿਆ? ਬਾਪ ਨੇ ਘੁੱਟ ਕੇ ਗਲ ਦੇ ਨਾਲ ਲਾ ਲਿਆ, ਚੁੰਮਿਆ।
ਔਰ ਪੁੱਤ ਨੇ ਉਸ ਨੂੰ ਆਖਿਆ,
ਬਾਪ ਨੇ ਇਹ ਗੱਲ, ਪੁੱਤਰ ਨੇ ਇਹ ਗੱਲ ਕਹੀ,
ਪਿਤਾ ਜੀ, ਮੈਂ ਅਸਮਾਨ ਦੇ ਵਿਰੁੱਧ
ਮੈਂ ਅਸਮਾਨ ਦੇ ਵਿਰੁੱਧ
ਔਰ ਤੁਹਾਡੇ ਅੱਗੇ ਗੁਨਾਹ ਕੀਤਾ ਹੈ।
ਮੈਂ ਤੁਹਾਡੇ ਅੱਗੇ ਗੁਨਾਹ ਕਰ ਬੈਠਾ ਹਾਂ,
ਹੁਣ ਮੈਂ ਇਸ ਯੋਗ ਨਹੀਂ
ਮੈਂ ਇਸ ਯੋਗ ਨਹੀਂ ਰਿਹਾ।
ਜੋ ਫੇਰ ਤੁਹਾਡਾ ਪੁੱਤਰ ਸਦਾਵਾਂ।
ਕਹਿੰਦਾ ਹੁਣ ਵੇਖੋ ਕਿੰਨਾ ਨੀਵਾਂ ਹੋ ਗਿਆ, ਮੋੜਿਆ, ਨੀਵਾਂ ਬਣ ਗਿਆ, ਨੀਵਾਂ ਬਣ ਗਿਆ, ਨੀਵਾਂ ਬਣ ਗਿਆ। ਕਹਿੰਦਾ ਮੈਂ ਇਸ ਯੋਗ ਨਹੀਂ ਤੁਹਾਡਾ ਪੁੱਤਰ ਸਦਾਵਾਂ।
ਪਰ ਪਿਤਾ ਨੇ ਆਪਣੇ ਨੌਕਰਾਂ ਨੂੰ ਕਿਹਾ
ਪਿਤਾ ਨੇ ਆਪਣੇ ਨੌਕਰਾਂ ਨੂੰ ਹੁਕਮ ਕਰ ਦਿੱਤਾ
ਕਿ ਸਭ ਤੋਂ ਚੰਗੇ ਬਸਤਰ ਛੇਤੀ ਕੱਢ ਕੇ ਇਹਨੂੰ ਪਹਿਨਾਓ।
ਕਿੱਦਾਂ ਦੇ ਬਸਤਰ ਲੈ ਕੇ ਆਓ?
ਚੰਗੇ।
ਸਭ ਤੋਂ ਚੰਗੇ ਬਸਤਰ ਲਿਆਓ, ਵਧੀਆ ਬਸਤਰ ਇਹਦੇ ਵਾਸਤੇ ਤਿਆਰ ਕਰੋ। ਹਾਂਜੀ।
ਔਰ ਇਹਦੇ ਹੱਥ ਵਿੱਚ ਅੰਗੂਠੀ ਔਰ ਪੈਰੀਂ ਜੁੱਤੀ ਪਾਓ
ਪੈਰੀਂ ਜੁੱਤੀ ਪਵਾ ਤੇ, ਅੰਗੂਠੀ ਪਵਾ ਤੇ,
ਅਤੇ ਪਲਿਆ ਹੋਇਆ ਵੱਛਾ ਲਿਆ ਕੇ ਕੱਟੋ,
ਪਲਿਆ ਹੋਇਆ ਵੱਛਾ ਲਿਆ ਕੇ ਕੱਟ ਲਓ,
ਭਈ ਖਾਈਏ ਅਤੇ ਖੁਸ਼ੀ ਕਰੀਏ।
ਖੁਸ਼ੀ ਮਨਾ ਰਿਹਾ ਬਾਪ। ਬੋਲੇ ਹਾਲੇਲੂਇਆ।
ਹਾਲੇਲੂਇਆ।
ਮੋੜਿਆ ਆ ਤੇ ਬਾਪ ਨੇ ਫੇਰ ਉਹ ਅਖਤਿਆਰ ਦਿੱਤਾ। ਅੰਗੂਠੀ ਦਾ ਅਰਥ ਹੁੰਦਾ ਵੀ ਇੱਕ ਆਪਣਾ ਅਖਤਿਆਰ ਕਰਨਾ, ਅਖਤਿਆਰ ਕਰ ਦੇ ਦਿੱਤਾ ਫੇਰ ਮਾਲਕ ਨੇ, ਬਾਪ ਨੇ ਦੇਤਾ ਉਹਨੂੰ ਅਖਤਿਆਰ। ਕਿਹੜੀ ਗੱਲੋਂ ਦਿੱਤਾ? ਇਸੇ ਕਰਕੇ ਦਿੱਤਾ, ਮੋੜ ਆਇਆ। ਜਿਹੜੇ ਅੱਜ ਮੋੜੇ ਆਉਂਦੇ ਆ ਪ੍ਰਭੂ ਦੇ ਕੋਲੋਂ, ਜੇ ਜੱਕੀ ਮੋੜਿਆ ਆ ਤੇ ਕਿਹਾ ਜੱਕੀ ਅੱਜ ਤੇਰੇ ਘਰ ਵਿੱਚ ਮੁਕਤੀ ਆਈ ਹੈ। ਤੇ ਮੁਸਰਮ ਜਿਹੜਾ ਬੇਟਾ ਸੀ ਮੁੜ ਕੇ ਆ ਗਿਆ, ਕਹਿੰਦਾ ਜਾ ਤਖਤ ਉੱਤੇ ਬੈਠ ਜਾ, ਤੂੰ ਮੁੜ ਆਇਆ ਆ। ਜਦੋਂ ਜਿਹੜੇ ਲੋਕ ਮੁੜੇ ਆਉਂਦੇ ਆ ਆਪਣੇ ਗੁਨਾਹਾਂ ਵੱਲੋਂ, ਬੰਦਾ ਸੋਚਦਾ ਕਿਹੜੀ ਕਿਹੜੀ ਗੱਲਾਂ ਵੱਲ, ਮੈਂ ਤੇ ਠੀਕ ਆ, ਪਰ ਪਰਮੇਸ਼ਵਰ ਕਹਿ ਰਿਹਾ ਮੁੜ ਬੰਦਿਆ, ਮੇਰੇ ਵੱਲ ਮੁੜ ਤੇ ਮੈਂ ਤੇਰੀ ਵੱਲ ਮੁੜਾਂਗਾ।
ਮੁੜਾਂਗਾ।
ਬੰਦਾ ਕਹਿ ਰਿਹਾ ਕਿਹੜੀ ਗੱਲ ਵਿੱਚ ਮੁੜੀਏ? ਪਰਮੇਸ਼ਵਰ ਨੇ ਹੁਕਮ ਕੀਤਾ ਮਲਾਕੀਆ ਦੀ ਪੋਥੀ ਔਰ ਉਹਦੇ 3 ਦੇ 7 ਵਚਨ ਜਦੋਂ ਪੜ੍ਹੋਗੇ ਤੇ ਕਹਿੰਦਾ ਤੁਸੀਂ ਬੇਮੁਖ ਹੋਏ ਜੋ।
ਆਪਣੇ ਪਿਓ ਦਾਦਿਆਂ ਦੇ ਦਿਨਾਂ ਤੋਂ ਮੇਰੀਆਂ ਵਿਧੀਆਂ ਤੋਂ ਬੇਮੁਖ ਹੁੰਦੇ ਆਏ ਹੋ।
ਕਹਿੰਦਾ ਮੇਰੀਆਂ ਵਿਧੀਆਂ, ਮੇਰੇ ਕਾਨੂੰਨਾਂ ਤੋਂ ਕੀ ਤੁਸੀਂ ਜੋ ਬੇਮੁਖ ਜੋ।
ਹਾਂਜੀ,
ਤੁਸੀਂ ਉਹਨਾਂ ਦੀ ਪਾਲਣਾ ਨਹੀਂ ਕੀਤੀ।
ਤੁਸੀਂ ਮੇਰੇ ਹੁਕਮਾਂ ਤੇ ਵਿਧੀਆਂ ਦੀ ਪਾਲਣਾ ਨਹੀਂ ਕਰਦੇ।
ਤੁਸੀਂ ਮੇਰੀ ਵੱਲ ਮੁੜੋ ਤਾਂ ਮੈਂ ਤੁਹਾਡੀ ਵੱਲ ਮੁੜਾਂਗਾ।
ਤੁਸੀਂ ਮੇਰੀ ਵੱਲ ਕੀ ਕਰੋ? ਮੁੜਿਓ। ਜਿਵੇਂ ਮੁਸਰਮ ਮੁੜਿਆ ਆ ਆਪਣੇ ਬਾਪ ਵੱਲ, ਪ੍ਰਭੂ ਕਹਿੰਦਾ ਮੇਰੀ ਵੱਲ ਮੁੜਿਓ ਤੇ ਮੈਂ ਤੁਹਾਡੀ ਵੱਲ ਮੁੜਾਂਗਾ, ਵਾਧਾਵਾਂਗਾ।
ਸੈਨਾ ਦਾ ਯਹੋਵਾ ਆਖਦਾ ਹੈ,
ਸੈਨਾ ਦਾ ਪਰਮੇਸ਼ਵਰ ਇਹ ਗੱਲ ਕਹਿੰਦਾ ਆ,
ਪਰ ਤੁਸੀਂ ਆਖਦੇ ਹੋ,
ਤੁਸੀਂ ਇਹ ਗੱਲ ਕਹਿੰਦੇ ਜੋ,
ਅਸੀਂ ਕਿਹੜੀ ਗੱਲ ਵਿੱਚ ਮੁੜੀਏ?
ਅਸੀਂ ਕਿਹੜੀ ਗੱਲ ਵਿੱਚ ਮੁੜੀਏ?
ਕੀ ਕੋਈ ਆਦਮੀ ਪਰਮੇਸ਼ਵਰ ਨੂੰ ਠੱਗੇਗਾ?
ਕਹਿੰਦੇ ਜੋ ਅਸੀਂ ਕਿਹੜੀ ਗੱਲ ਵਿੱਚ ਮੁੜੀਏ? ਤੁਸੀਂ ਕਹਿੰਦੇ ਜੋ ਮੇਰੀ ਵੱਲ ਮੁੜਿਓ। ਪਰਮੇਸ਼ਵਰ ਉਹਨਾਂ ਨੂੰ ਹੁਕਮ ਕਹਿ ਰਿਹਾ ਮੇਰੀ ਵੱਲ ਮੁੜਿਓ। ਕਹਿੰਦੇ ਅਸੀਂ ਕਿਹੜੀ ਗੱਲ ਵੱਲ ਤੇਰੇ ਵੱਲ ਮੁੜ ਆਈਏ? ਕਿ ਕੋਈ ਪਰਮੇਸ਼ਵਰ ਨੂੰ ਠੱਗੇਗਾ? ਹਾਂਜੀ।
ਪਰ ਤੁਸਾਂ ਮੈਨੂੰ ਠੱਗ ਲਿਆ
ਕਹਿੰਦਾ ਤੁਸੀਂ ਮੈਨੂੰ ਠੱਗਦੇ ਜੋ।
ਅਤੇ ਤੁਸੀਂ ਆਖਦੇ ਹੋ, ਕਿਹੜੀ ਗੱਲ ਵਿੱਚ ਅਸਾਂ ਤੈਨੂੰ ਠੱਗ ਲਿਆ?
ਮੁੜਨਾ, ਦਾਨ ਦੇਣਾ, ਦਸਵੰਧ ਕੱਢਣਾ ਆਪਣੀ ਕਮਾਈ ਦਾ। ਜਦੋਂ ਅਸੀਂ ਮੁੜਦੇ ਹਾਂ ਪ੍ਰਭੂ ਵੱਲ ਤੇ ਉਹ ਖੁਦਾਵੰਦ ਦੀ ਕਿਰਪਾ ਸਾਡੇ ਉੱਤੇ ਹੁੰਦੀ ਹੈ। ਬੋਲੇ ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ।
ਆਪਣੇ ਪ੍ਰਭੂ ਦੀ ਵੱਲ ਮੁੜੋ। ਜਦੋਂ ਮੁੜੋਗੇ, ਧਿਆਨ ਕਰੋਗੇ ਆਪਣੇ ਪਰਮੇਸ਼ਵਰ ਵੱਲ ਆਉਣ ਵੱਲ, ਤੇ ਜਿਵੇਂ ਮੁਸਰਮ ਬੇਟੇ ਤੇ ਰਹਿਮ ਹੋਇਆ, ਅਖਤਿਆਰ ਖੁਦਾ ਨੇ ਕਰ ਦਿੱਤਾ, ਤੁਹਾਡਾ ਅਖਤਿਆਰ ਬਹੁਤ ਹੋਵੇਗਾ। ਜੱਕੀ ਬਹੁਤ ਗੁਨੇਗਾਰ ਬੰਦਾ ਸੀ, ਪਰ ਉਹਨੇ ਸਾਰਾ ਕੁਝ ਛੱਡ ਦਿੱਤਾ। ਧਨ ਦੌਲਤ ਬੜਾ ਸੀ, ਪਰ ਘਰ ਵਿੱਚ ਆਰਾਮ ਹੈ ਨਹੀਂ। ਜੇ ਤੁਸੀਂ ਸੋਚੋ ਵੀ ਪੈਸੇ ਨਾਲ ਆਰਾਮ ਆਉਣਾ ਆ, ਸੋਨਾ ਚਾਂਦੀ ਘਰ ਵਿੱਚ ਹੋਵੇ ਆਰਾਮ ਆਉਣਾ ਹੈ। ਜੱਕੀ ਦੇ ਕੋਲ ਜਿਹੜਾ ਅਮੀਰ ਸੀ ਬੰਦਾ, ਸੁਣੋ, ਉਸ ਵੇਲੇ ਬਹੁਤ ਵੱਡੀ ਨੌਕਰੀ ਕਰਦਾ ਹੈ। ਜੱਕੀ ਦੇ ਕੋਲ ਬੜਾ ਧਨ ਦੌਲਤ ਸੀ, ਪਰ ਉਹਦੇ ਕੋਲ ਸੰਤੁਸ਼ਟੀ ਨਹੀਂ ਹੈਗੀ। ਜੱਕੀ ਦੇ ਕੋਲੋਂ ਆਰਾਮ ਹੈ ਨਹੀਂ। ਸੁਣੀ ਜਾਓ, ਉਹਦੇ ਕੋਲ ਕੋਠੀ ਬਹੁਤ ਵਧੀਆ ਹੈ, ਪਰ ਆਰਾਮ ਹੈ ਨਹੀਂ। ਇਸੇ ਕਰਕੇ ਕਹਿੰਦਾ ਮੈਨੂੰ ਆਰਾਮ ਚਾਹੀਦਾ। ਉਹਨੂੰ ਪਤਾ ਲੱਗਿਆ ਤੇ ਉਹਨੇ ਕਿਹਾ, ਪ੍ਰਭੂ ਜੀ ਮੈਂ ਮਾਲ ਛੱਡਦਾ, ਕੰਗਾਲਾਂ ਨੂੰ ਦਿੰਦਾ। ਬਰਿਆਈ ਛੱਡਤੀ ਉਹਨੇ ਤੇ ਕਿਹਾ ਵੀ ਅੱਜ ਤੇਰੇ ਘਰ ਵਿੱਚ ਮੁਕਤੀ। ਤੁਸੀਂ ਜਿੱਦਾਂ ਦੇ ਵੀ ਘਰ ਵਿੱਚ ਰਹਿ ਰਹੇ ਜੋ, ਘਰ ਵਿੱਚ ਸੁੱਖ ਪਾਓਗੇ। ਖੁਦਾ ਨੇ ਤੁਹਾਨੂੰ ਜਿੱਦਾਂ ਦਾ ਵੀ ਘਰ ਵਿੱਚ ਘਰ ਦਿੱਤਾ ਆ, ਪਰਿਵਾਰ ਦਿੱਤਾ ਆ, ਰੱਬ ਵੱਲ ਮੁੜੋ, ਪ੍ਰਭੂ ਵੱਲ ਨੂੰ ਮੁੜਿਓ, ਫਿਰ ਤੁਸੀਂ ਦੇਖੋਗੇ ਤੇ ਤੁਹਾਡਾ ਭਾਵੇਂ ਘਰ ਕੱਚਾ ਕਿਉਂ ਨਹੀਂ ਗਾ, ਤੇ ਉਹਨੂੰ ਵੀ ਤੁਹਾਨੂੰ ਇਦਾਂ ਦਾ ਲੱਗੇਗਾ ਮਹਿਲ ਆ।
ਤੁਹਾਡੇ ਕੋਲੋਂ ਧਨ ਦੌਲਤ ਭਾਵੇਂ ਘੱਟ ਘਰ ਦੇ ਵਿੱਚ ਹੋਵੇ ਤੇ ਤੁਹਾਨੂੰ ਲੱਗੇਗਾ ਵੀ ਅਸੀਂ ਸ਼ਹਿਨਸ਼ਾਹ ਆ। ਬੋਲੇ ਹਾਲੇਲੂਇਆ। ਕੀ ਅਸੀਂ ਸ਼ਹਿਨਸ਼ਾਹ ਆ? ਓਨਾ ਆਰਾਮ ਉਹ ਨਹੀਂ ਕਰਦੇ ਜਿੰਨਾ ਤੁਹਾਡੇ ਕੋਲੋਂ ਆਰਾਮ ਹੋਵੇਗਾ। ਤੁਸੀਂ ਆਪਣੇ ਆਪ ਨੂੰ ਬਹੁਤ ਵਧੀਆ ਮਹਿਸੂਸ ਕਰੋਗੇ ਜਦੋਂ ਮੁੜ ਆਓਗੇ। ਅੱਜ ਮੁੜਨ ਦੀ ਲੋੜ ਹੈ। ਸੰਸਾਰ ਨੂੰ ਛੱਡ ਦਿਓ, ਇਹਦੇ ਕੋਲੋਂ ਕਿਸੇ ਕੁਝ ਨਹੀਂ ਲਿਆ, ਨਾ ਕਿਸੇ ਨੇ ਲੈਣਾ ਹੈ। ਸਾਰਾ ਕੁਝ ਗਵਾ ਲੈਂਦੇ ਆ ਸੰਸਾਰ ਵਿੱਚ ਜਾ ਕੇ। ਜਦੋਂ ਇਹਦੇ ਵੱਲੋਂ ਮੁੜ ਕੇ ਤੇ ਪ੍ਰਭੂ ਵੱਲ ਨੂੰ ਆ ਜਾਂਦੇ ਆ, ਉਹ ਸਾਰਾ ਕੁਝ ਹੀ ਪਾ ਲੈਂਦੇ ਆ। ਸੰਸਾਰ ਦੀਆਂ ਚੀਜ਼ਾਂ ਮਗਰ ਦੌੜੀਆਂ ਆਉਣਗੀਆਂ ਤੁਹਾਡੇ ਮਗਰ। ਇਹ ਦੁਨੀਆ ਦਾ ਸਾਰਾ ਕੁਝ ਸਾਇਆ ਹੀ ਹੈ। ਹੁਣੇ ਭਜਨ ਬੋਲਿਆ ਸੀ, ਸਾਏ ਵਾਂਗ ਉਮਰ ਗਈ ਮੇਰੀ। ਕਾਹਦੇ ਵਾਂਗਰ? ਸਾਏ ਦੇ। ਜਿਹੜਾ ਪਰਛਾਵਾਂ ਹੁੰਦਾ ਹੈ ਉਹਨੂੰ ਸਾਇਆ ਬੋਲਦੇ ਆ। ਪਰਛਾਵੇਂ ਮਗਰ ਭੱਜੋਗੇ ਤੇ ਉਹ ਅੱਗੇ ਅੱਗੇ ਜਾਵੇਗਾ, ਤੁਹਾਡੇ ਅੱਗੇ ਅੱਗੇ ਦੌੜੇਗਾ। ਤੇ ਜਦੋਂ ਉਹਨੂੰ ਛੱਡ ਕੇ ਤੇ ਲਾਈਟ ਦੇ ਪਿੱਛੇ ਭੱਜੋਗੇ ਤੇ ਉਹ ਤੁਹਾਡੇ ਮਗਰ ਮਗਰ। ਇਹ ਦੁਨੀਆ ਦੀਆਂ ਚੀਜ਼ਾਂ ਪਰਛਾਵਾਂ ਆ, ਰੱਬ ਪਿੱਛੇ ਉਹ ਤੁਹਾਨੂੰ ਤੁਹਾਡੇ ਮਗਰ ਦੌੜਨਗੀਆਂ, ਤੁਹਾਡੇ ਮਗਰ ਮਗਰ ਆਉਣਗੀਆਂ। ਅੱਜ ਪ੍ਰਭੂ ਵੱਲ ਨੂੰ ਮੁੜਿਓ, ਐਵੇਂ ਨਾ ਇਹਨਾਂ ਚੀਜ਼ਾਂ ਦੇ ਮਗਰ ਦੌੜੋ। ਇਹ ਜਿੰਨਾ ਦੌੜੋਗੇ ਓਨੀਆਂ ਹੀ ਅੱਗੇ, ਬੋਲੋ ਓਨੀਆਂ ਹੀ ਅੱਗੇ ਤੋਂ ਅੱਗੇ ਜਾਣਗੀਆਂ। ਜਿੰਨਾ ਇਹਨਾਂ ਵੱਲ ਦੌੜੋਗੇ ਓਨੀਆਂ ਹੀ ਅੱਗੇ ਅੱਗੇ ਜਾਣਗੀਆਂ। ਇਹਨਾਂ ਵੱਲੋਂ ਮੁੜਿਓ, ਇਹਨਾਂ ਤੁਹਾਨੂੰ ਉੱਥੇ ਲੈ ਜਾਣਾ ਜਿੱਥੇ ਦੁਨੀਆ ਦਾ ਅੰਤ ਹੈ। ਬੋਲੋ ਕਿੱਥੇ ਲੈ ਕੇ ਜਾਣਾ ਹੈ? ਜਿੱਥੇ ਦੁਨੀਆ ਦਾ ਅੰਤ ਹੈ। ਪਰ ਜਦੋਂ ਤੁਸੀਂ ਪ੍ਰਭੂ ਪਿੱਛੇ ਆਓਗੇ, ਲਾਈਟ ਪਿੱਛੇ ਆਓਗੇ, ਚਾਨਣ ਪਿੱਛੇ ਆਓਗੇ, ਤੇ ਚਾਨਣ ਯਿਸੂ ਮਸੀਹ ਹੈ, ਉਹ ਤੁਹਾਨੂੰ ਸਵਰਗ ਵਿੱਚ ਲੈ ਕੇ ਜਾਏਗਾ। ਬੋਲੇ ਹਾਲੇਲੂਇਆ, ਹਾਲੇਲੂਇਆ। ਖੁਦਾਵੰਦ ਤੁਹਾਨੂੰ ਬਹੁਤ ਬਹੁਤ ਬਰਕਤ ਦੇਵੇ, ਆਸੀਸ ਦੇਵੇ। ਅੱਖਾਂ ਬੰਦ ਕਰੋ, ਅੱਖਾਂ ਬੰਦ ਕਰੀਏ। ਕਿਸੇ ਨੇ ਵੀ ਜਾਣਾ ਨਹੀਂ, ਬਰਕਤ ਦਾ ਕਲਮਾ ਪੜ੍ਹਨ ਤੋਂ ਬਾਅਦ ਚ ਜਾਣਾ। ਪਿਆਰੇ ਯਿਸੂ ਨਾਸਰੀ, ਬੜੀ ਦਇਆ ਕਰ, ਜਿੰਨੇ ਆਏ ਆ ਇਹਨਾਂ ਉੱਤੇ ਰਹਿਮ ਹੋਵੇ। ਜੋ ਵਚਨ ਸੁਣ ਲਿਆ ਆ, ਬਹੁਤ ਗੁਣਾ ਆਸੀਸ ਮਿਲੇ। ਕਿਸੇ ਗੱਲ ਦੀ ਤੇਰੇ ਬੱਚਿਆਂ ਨੂੰ ਥੁੜ ਨਾ। ਯਿਸੂ ਨਾਸਰੀ ਨਾਮ ਵਿੱਚ। ਆਮੀਨ, ਆਮੀਨ, ਹਾਲੇਲੂਇਆ।
ਆਮੀਨ।
ਸੋ ਗੌਰ ਕਰਨਾ। ਔਰ ਖੁਦਾ ਨੇ ਰਹਿਮ ਕੀਤਾ ਤੋ ਅਸੀਂ ਇਹ ਫਸਲ ਜਿਹੜੀ ਹੈ ਸਾਰੇ ਸੀਜ਼ਨ ਆ ਕਮਾ ਰਹੇ ਆ। ਔਰ ਤੁਸੀਂ ਇਸ ਭਵਨ ਨੂੰ ਜਿਹੜਾ ਆਪਾਂ ਪਲਸਤਰ ਕਰਾਉਣਾ ਆ ਤੇ ਉਹਦੇ ਉੱਤੇ ਗੌਰ ਕਰਨਾ ਆ ਕਿ ਆਪਾਂ ਇੱਕੋ ਵਾਰੀ ਕਹੀਏ ਵੀ ਪੈਸੇ ਆਪਾਂ ਉਗਰਾਹੀ ਲਾਈਏ ਤੇ ਉਹਦੇ ਨਾਲ ਬਹੁਤ ਮੁਸ਼ਕਲ ਆ ਜਾਣੀ ਹੈ ਸਾਰਿਆਂ ਨੂੰ। ਇੱਕ ਵਾਰੀ ਨਹੀਂ ਆਪਾਂ ਉਗਰਾਹੀ ਲਾਉਣੀ, ਇੱਕ ਵਾਰੀ ਭਾਰ ਨਹੀਂ ਚੁੱਕਣਾ। ਇੱਕ ਵਾਰੀ ਰੋਟੀ ਖਾਓਗੇ, ਇੱਕੋ ਰੋਟੀ ਪੂਰੀ ਦੀ ਪੂਰੀ ਮੁਸ਼ਕਲ ਹੋਵੇਗੀ। ਮੈਂ ਕੁਝ ਦੱਸਣਾ ਚਾਹੁੰਦਾ ਆ ਕਿ ਸੇਵਾ ਜਿਹੜੀ ਆ ਥੋੜ੍ਹੀ ਥੋੜ੍ਹੀ ਹੋਣ ਲੱਗਣੀ ਆ, ਸਿਰਫ 500-500 ਰੁਪਇਆ। ਤੇ ਆਪਾਂ ਪਹਿਲਾਂ ਕੀ ਲਿਆਈਏ? ਸੁਣੋ, ਹੱਥ ਉਠਾ ਕੇ ਬੋਲੀਏ ਹਾਲੇਲੂਇਆ। 500-500 ਰੁਪਇਆ ਆਪਾਂ ਜਿਹੜੇ ਨਹੀਂ ਆਏ ਉਹਨਾਂ ਨੂੰ ਵੀ ਸੁਨੇਹਾ ਮੈਸੇਜ ਦਈਏ। ਕਲੀਸਿਆ ਦੇ ਮੈਂਬਰ ਬੱਚੇ ਜਿਹੜੇ ਵੀ ਆ, ਬੱਚੇ ਵੀ ਸੇਵਾ ਪਹੁੰਚਾ ਸਕਦੇ ਆ, ਬੇਟੀਆਂ ਵੀ, ਕਿ ਅਸੀਂ 500-500 ਰੁਪਈਆ ਪ੍ਰਭੂ ਦੇ ਭਵਨ ਵਾਸਤੇ ਜੋ ਬੰਦਗੀ ਦਾ ਹਾਲ ਆ ਤੇ ਇਹ ਜਿਹੜੀ ਦਿੱਕਤ ਸਾਨੂੰ ਆਉਂਦੀ ਆ ਇਹ ਦੂਰ ਹੋਵੇ। 500-500 ਰੁਪਈਆ ਇਕੱਠਾ ਕਰਕੇ ਆਪਾਂ ਤੇ ਐਤਕਾਂ ਰੇਤਾ ਸਟਾ ਲਈਏ। ਉਸ ਤੋਂ ਬਾਅਦ ਆ ਮੈਂ ਫੇਰ ਦੱਸਣਾ ਚਾਹੁੰਦਾ ਆ, ਉਸ ਤੋਂ ਬਾਅਦ ਆ ਫੇਰ ਕੰਮ ਸ਼ੁਰੂ ਹੋਈ ਆ, ਇਹ ਕੰਮ ਹੈ। ਇਸ ਤੋਂ ਬਾਅਦ ਆ ਫੇਰ ਕੰਮ ਸ਼ੁਰੂ ਆ, ਲਾਬਾਂ ਦਾ ਚੱਲ ਜਾਣਾ। ਫਿਰ ਤੁਸੀਂ ਇੱਕ ਇੱਕ ਘਰ ਜਾਂ ਇੱਕ ਇੱਕ ਮੈਂਬਰ ਦੋ ਦੋ ਬੋਰੀਆਂ ਵੀ ਦਓਗੇ, ਫਿਰ ਕੁਝ ਹਟ ਕੇ ਤੇ ਜਿਹੜਾ ਸਾਰਾ ਹੀ ਅੰਦਰੋਂ ਬਾਹਰੋਂ ਇਹ ਜਿਹੜਾ ਭਵਨ ਆ, ਬੰਦਗੀ ਦਾ ਹਾਲ ਜਿਹੜਾ ਆ, ਵੱਡੇ ਦਿਨ ਤੋਂ ਆਪਾਂ 9ਵੇਂ ਮਹੀਨੇ ਦੀ ਬੰਦਗੀ ਤੋਂ ਪਹਿਲੇ ਪਹਿਲੇ ਜਿਹੜਾ ਆ ਉਹਨੂੰ ਸਾਰੀ ਤਿਆਰੀ ਕਰ ਦੇਣੀ। ਬੋਲੇ ਹਾਲੇ।